ਦੇਖੋ, ਬਦਕਿਸਮਤੀ ਇਹ ਆ ਕਿ ਸ਼ਾਇਦ ਮੁਗਲਾਂ ਦੇ ਸਮੇਂ ਤਾਂ ਇਹ ਹੁੰਦਾ ਸੀਗਾ, ਲੇਕਿਨ ਬੀਜੇਪੀ ਨੇ ਜੋ ਡਾਕਟਰ ਮਨਮੋਹਨ ਸਿੰਘ ਜੀ ਨਾਲ, ਜਿਨ੍ਹਾਂ ਨੇ ਦੇਸ਼ ਦੀ ਅਰਥ ਵਿਵਸਥਾ ਔਰ ਦੇਸ਼ ਦਾ ਚਿਹਰਾ ਮੋਹਰਾ ਲੋਕਾਂ ਦੇ ਸਾਹਮਣੇ ਲੈ ਕੇ ਆਂਦਾ, ਉਹਨਾਂ ਦਾ ਸੰਸਕਾਰ ਜਿਹੜਾ ਰਾਜਘਾਟ ਨਾ ਕਰਕੇ ਬੋਧ ਘਾਟ ਦੇ ਵਿੱਚ ਕੀਤਾ, ਮੈਨੂੰ ਲੱਗਦਾ ਇਦੋਂ ਸ਼ਰਮਨਾਕ ਗੱਲ ਬੀਜੇਪੀ ਲਈ ਸ਼ਾਇਦ ਇਸ ਦੇਸ਼ ਦੀ ਹਿਸਟਰੀ ਦੇ ਵਿੱਚ ਹੋ ਨਹੀਂ ਸਕਦੀ। ਇਸ ਦੇਸ਼ ਦੀ ਹਿਸਟਰੀ ਦੇ ਵਿੱਚ ਤਾਂ ਹੈ ਜਦੋਂ ਮੁਗਲ ਹੁੰਦੇ ਸੀ, ਲੇਕਿਨ ਸ਼ਾਇਦ ਆਜ਼ਾਦ ਭਾਰਤ ਦੇ ਵਿੱਚ ਇਹੋ ਜਿਹੀ ਐਗਜ਼ਾਮਪਲ ਜਿਹੜੀ ਉਹ ਨਹੀਂ ਮਿਲਦੀ। ਔਰ ਦੂਸਰੀ ਗੱਲ ਕਿ ਜਿਹੜੀ aam aadmi party ਹੈ, ਉਹ ਇਸ ਸੂਬੇ ਦੇ ਵਿੱਚ ਔਰ ਦੇਸ਼ ਦੇ ਵਿੱਚ ਇੱਕ ਬਦਲਾਅ ਵਾਲੀ ਪਾਰਟੀ ਦੇ ਰੂਪ ਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਪ੍ਰੋਜੈਕਟ ਕੀਤਾ ਸੀ। ਤੁਹਾਨੂੰ ਆਪਾਂ ਨੂੰ ਸਾਰਿਆਂ ਨੂੰ ਯਾਦ ਹੀ ਹੈ ਕਿ ਕਿਉਂਕਿ ਬਹੁਤ ਦੇਸ਼ ਭਗਤੀ ਦੀਆਂ ਗੱਲਾਂ ਤੇ ਬਹੁਤ ਇਮਾਨਦਾਰੀ ਦੀਆਂ ਗੱਲਾਂ ਉਹਨਾਂ ਨੇ ਲੁਭਾਉਣੀਆਂ ਕੀਤੀਆਂ ਔਰ ਉਹਦੇ ਇਵਜ਼ ਦੇ ਵਿੱਚ ਉਹਨਾਂ ਨੂੰ 92 ਐਮਐਲਏ ਵੀ ਜਿਹੜੇ ਉਹ ਮਿਲੇ। ਲੇਕਿਨ ਅਸਲੀ ਗੱਲ ਹੈ, ਮੁਖੌਟਾ ਕੁਛ ਹੋਰ ਹੈ। ਮੁਖੌਟਾ ਤਾਂ ਆਪਾਂ ਨੂੰ ਸ਼ੁਰੂ ਤੋਂ ਹੀ ਸਮਝ ਹੌਲੀ ਹੌਲੀ ਆਉਣ ਲੱਗ ਪਈ ਸੀ, ਕਿਉਂਕਿ ਇਹਨਾਂ ਦਾ ਔਰ ਬੀਜੇਪੀ ਦਾ ਆਪਰੇਸ਼ਨ ਇੱਕੋ ਜਿਹਾ ਆ। ਮੈਂ ਹਮੇਸ਼ਾ ਇੱਕੋ ਗੱਲ ਕਹਿੰਦਾ, ਕਈ ਵਾਰੀ ਸਾਡੇ ਲੀਡਰ ਵੀ ਇਸ ਗੱਲ ਨਾਲ ਸਹਿਮਤ ਨਹੀਂ ਹੁੰਦੇ, ਲੇਕਿਨ ਤੁਹਾਨੂੰ ਯਾਦ ਹੋਣਾ ਸ਼ੁਰੂ ਸ਼ੁਰੂ ਦੇ ਵਿੱਚ ਜਿਹੜੇ ਕੁਮਾਰ ਵਿਸ਼ਵਾਸ ਤੇ ਜਿਹੜਾ ਇੱਕ ਕੇਸ ਦਰਜ ਹੋਇਆ ਸੀ, ਅਲਕਾ ਲਾਂਬਾ ਤੇ ਕੇਸ ਦਰਜ ਹੋਇਆ ਸੀ, ਤੇ ਫਿਰ ਜਿਹੜੇ ਤਜਿੰਦਰ ਬੱਗਾ, ਇਹਨਾਂ ਨੇ ਉੱਥੋਂ ਦਿੱਲੀਓਂ ਪੰਜਾਬ ਪੁਲਿਸ ਨੇ ਚੱਕ ਕੇ ਲਿਆਂਦੇ ਸੀ, ਲੇਕਿਨ ਰਾਹ ਦੇ ਵਿੱਚ ਹੀ ਇੰਟਰਸੈਪਸ਼ਨ ਹੋ ਗਈ ਸੀ। ਇਹ ਇਹਨਾਂ ਦਾ ਅਸਲੀ ਮੁਖੌਟਾ ਆ। ਇਹਨਾਂ ਦਾ ਅਸਲੀ ਗੱਲ ਹੈ ਕਿ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਹੈ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨਾ। ਬੀਜੇਪੀ ਵੀ ਇਹ ਕੰਮ ਕਰਦੀ। ਮੈਂ ਵਿਚਾਰਧਾਰਾ ਦੀ ਗੱਲ ਕਰਦਾ, ਕਿਉਂਕਿ ਅਸਲੀ ਗੱਲ ਹੈ ਵਿਚਾਰਧਾਰਾ ਦੀ ਲੜਾਈ ਤੋਂ ਅਸੀਂ ਪਿੱਛੇ ਹਟ ਗਏ। ਜਿਹੜੀਆਂ ਇੰਸਟੀਟਿਊਸ਼ਨਸ ਹੈ, ਅਸੀਂ ਉਹਨੂੰ ਡਿਮੋਲਿਸ਼ ਕਰਨ ਲੱਗ ਗਏ। ਉੱਥੇ ਤਾਂ ਕੇਜਰੀਵਾਲ ਜੀ ਦਿੱਲੀ ਦੇ ਵਿੱਚ ਕਹਿੰਦੇ ਆ ਕਿ ਦੇਖੋ ਜੀ, ਸਾਡੇ ਨਾਲ ਬੀਜੇਪੀ ਔਰ ਈਡੀ ਔਰ ਸੀਬੀਆਈ ਬੜੇ ਸਾਡੇ ਖਿਲਾਫ ਜਿਹੜੀ ਆ aam aadmi party ਦੇ ਚੱਲਦੀ। ਅਸੀਂ ਕਈ ਗੱਲਾਂ ਨਾਲ ਇਹਨਾਂ ਨਾਲ ਇਸ ਗੱਲ ਤੇ ਸਹਿਮਤ ਆ, ਪਰ ਜੋ ਪੰਜਾਬ ਦੇ ਵਿੱਚ ਹੋ ਰਿਹਾ, ਉਹ ਮੈਨੂੰ ਲੱਗਦਾ ਦਿੱਲੀ ਨਾਲੋਂ ਵੀ ਕਈ ਗੁਣਾ ਅੱਗੇ ਆ, ਕਿਉਂਕਿ ਪੰਜਾਬ ਦੇ ਵਿੱਚ ਪਿਛਲੇ ਸਮਿਆਂ ਦੇ ਵਿੱਚ ਲੀਡਰਸ ਦੀ ਕਿਰਦਾਰ ਕੁਸ਼ੀ ਕਰਨ ਲਈ ਇਹਨਾਂ ਨੇ ਪੰਜਾਬ ਪੁਲਿਸ ਦੀ ਖੁੱਲ੍ਹ ਕੇ ਵਰਤੋਂ ਕੀਤੀ। ਔਰ ਉਹਦਾ ਕਿਉਂਕਿ ਐਗਜ਼ਾਮਪਲ ਕੀ ਆ, ਸਾਡੇ bharat bhushan ashu ਜਿਹੜੇ ਸਾਡੇ ਵਰਕਿੰਗ ਪ੍ਰਧਾਨ ਵੀ ਆ ਪੀਸੀਸੀ ਦੇ, 2000 ਕਰੋੜ ਦਾ, ਆਪਾਂ ਨੂੰ ਸਾਰਿਆਂ ਨੂੰ ਯਾਦ ਹੀ ਆ ਕਿ 2000 ਕਰੋੜ ਦਾ ਘੁਟਾਲਾ ਹੋ ਗਿਆ। ਔਰ ਉਹ ਵੀ ਉਸ ਸਮੇਂ ਸਾਡੇ bharat bhushan ashu ਹੋਣੀ ਚੈਲੰਜ ਕੀਤਾ ਜਦੋਂ ਸਾਰੇ ਸਰਪੰਚਾਂ ਨੂੰ, ਮੇਰਾ ਖਿਆਲ ਹੈ ਵੀ ਕਿਹੜੇ ਬੰਦੇ ਨੂੰ ਇਹਨਾਂ ਨੇ ਟਾਰਗੇਟ ਨਹੀਂ ਕੀਤਾ, ਲੇਕਿਨ ਉਦੋਂ ਵੀ ਚੈਲੰਜ ਕੀਤਾ। ਔਰ ਜੋ ਹੁਣ ਮੇਰੇ ਕੋਲ ਆ ਸੁਪਰੀਮ ਕੋਰਟ ਦੀ ਜੱਜਮੈਂਟ ਵੀ ਮੇਰੇ ਕੋਲ ਹੈ, ਮਤਲਬ ਸੁਪਰੀਮ ਕੋਰਟ ਨੇ ਇਹੋ ਜਿਹੀ ਟਿੱਪਣੀ ਕੀਤੀ ਆ, ਸ਼ਾਇਦ ਇਹਨਾਂ ਲੋਕਾਂ ਨੂੰ ਕਿਤੇ ਸ਼ਰਮ ਆਉਣ ਵਾਲੀ ਕਿਤੇ ਨੇੜੇ ਤੇੜੇ ਵੀ ਨਹੀਂ ਲੱਗ ਰਹੀ। ਔਰ ਉਹਦੇ ਵਿੱਚ ਚਲਾਨ ਪਤਾ, ਵੈਸੇ ਤਾਂ ਦੋਨੇ ਹਾਈ ਕੋਰਟ ਨੇ ਕੁਐਸ਼ ਕਰ ਦਿੱਤੀਆਂ ਦੋਨੇ FIRਆਂ, ਔਰ ਉਹਦੇ ਵਿੱਚ ਜਿਹੜੀਆਂ ਕੁਐਸ਼ ਵੀ ਕੀਤੀਆਂ ਉਹਦੇ ਵਿੱਚ ਇੱਕ ਚ ਚਲਾਨ ਪੇਸ਼ ਕੀਤਾ ਇੱਕ ਠੇਕੇਦਾਰ ਦੇ ਉੱਤੇ 2 ਲੱਖ ਰੁਪਏ ਦਾ। ਹੁਣ ਇਦੋਂ ਵੱਡੀ ਕਿਰਦਾਰ ਕੁਸ਼ੀ ਇਹ ਹੋਰ ਕਿੱਦਾਂ ਕਰ ਸਕਦੇ ਆ? ਆ ਕਿੱਕੀ ਢਿੱਲੋਂ ਹੋਣੀ ਸਾਡੇ ਕੋਲ ਬੈਠੇ ਆ, ਈਵਨ ਸੁਖਪਾਲ ਖਹਿਰਾ ਆ, ਲੇਟਲੀ ਮਾਲਵਿੰਦਰ ਸਿੰਘ ਮਾਲੀ ਜਿਹੜੇ ਸੋਸ਼ਲ ਐਕਟਿਵਿਸਟ ਹੈਗੇ ਆ। ਮੈਂ ਇਸ ਕਰਕੇ ਤੁਹਾਡੇ ਨਾਲ ਇਹ ਗੱਲ ਕਰਨ ਲੱਗਿਆ ਕਿ ਜਿਹੜੀਆਂ ਇੰਸਟੀਟਿਊਸ਼ਨਸ ਨੂੰ ਡਿਮੋਲਿਸ਼ ਕਰਨ ਲੱਗ ਪਏ, ਉਹ ਮੇਰਾ ਖਿਆਲ ਹੈ ਕਿ ਸਭ ਤੋਂ ਵੱਡਾ ਨੁਕਸਾਨ ਜਿਹੜਾ ਇਹ ਪੰਜਾਬ ਦਾ aam aadmi party ਕਰ ਰਹੀ ਆ, ਔਰ ਇਹ ਬੀਜੇਪੀ ਨਾਲ ਜਿਹੜੀ ਉਹ ਮਿਲੀ ਹੋਈ ਆ। ਤੇ ਇਹਨਾਂ ਦੇ ਔਰ ਦੂਸਰੀ ਗੱਲ, ਜਿਹੜਾ ਸਾਡੇ ਸਾਬਕਾ ਚੀਫ ਮਿਨਿਸਟਰ ਚਰਨਜੀਤ ਸਿੰਘ ਚੰਨੀ ਤੇ ਵੀ ਇਹਨਾਂ ਨੇ ਇੱਕ ਵਾਰੀ ਭਗਵੰਤ ਮਾਨ ਜੀ ਨੇ, ਤੁਹਾਨੂੰ ਯਾਦ ਹੋਣਾ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਕਹਿੰਦੇ 2 ਕਰੋੜ ਰੁਪਈਆ ਡੀਐਸਪੀ ਦੀ ਨੌਕਰੀ ਦੇ ਇਵਜ਼ ਦੇ ਵਿੱਚ 2 ਕਰੋੜ ਰੁਪਈਏ ਦੀ ਰਿਸ਼ਵਤ ਮੰਗੀ ਗਈ ਆ। ਔਰ ਮੈਂ ਉਦੋਂ ਵੀ ਕਿਹਾ ਸੀ, ਮੈਂ ਕਿਹਾ ਭਗਵੰਤ ਮਾਨ ਜੀ 4 ਸਾਲ ਹੈ ਤੁਹਾਡੇ ਕੋਲ, ਮੇਰੇ ਖਿਆਲ 3.5 ਹੋਣੇ ਆ, ਹੁਣ ਤਾਂ ਰਹਿ ਹੀ 2 ਕੁ ਗਏ, ਉਹ ਵੀ ਹੁਣ ਮੈਨੂੰ ਲੱਗਦਾ 6 ਕੁ ਮਹੀਨਿਆਂ ਦੀ ਗੱਲ ਹੈ। ਭਗਵੰਤ ਮਾਨ ਜੀ ਮੇਰੇ ਖਿਆਲ ਤਿੰਨ ਕੁ ਦਿਨ ਹੋ ਗਏ ਪਿਛਲੇ ਆਸਟ੍ਰੇਲੀਆ ਤੋਂ ਮੁੜਿਆ ਆ, ਮੈਨੂੰ ਲੱਗਦਾ ਕਿਤੇ ਨਹੀਂ, ਨਾ ਕਿਤੇ ਕਿਸਾਨਾਂ ਵੱਲ ਕਿਤੇ ਉਹਨਾਂ ਦੀ ਹਾਲਤ ਪੁੱਛਣ ਲੱਗੇ ਆ, ਤੇ ਨਾ ਕਿਤੇ ਆਲੇ ਦੁਆਲੇ ਤੁਹਾਨੂੰ ਦਿਖਦੇ ਆ ਕਿਤੇ। ਜੇ ਕਿਤੇ ਦਿਸਦੇ ਹੋਣ ਤਾਂ ਮੈਨੂੰ ਵੀ ਦੱਸ ਦਿਓ। ਵੈਸੇ ਤਾਂ ਮੈਂ ਉਹਨਾਂ ਦੀ ਖਬਰ ਖਬਰ ਤਾਂ ਲੈ ਆਉਂਦਾ ਸੀ ਜਦੋਂ ਹਸਪੀਟਲ ਸੀਗੇ। ਇਹ ਹਾਲਾਤ ਜਿਹੜੇ ਆ ਇਹਨਾਂ ਲੋਕਾਂ ਨੇ ਪੰਜਾਬ ਦੇ ਉਹ ਬਣਾ ਦਿੱਤੇ ਆ, ਕਿਉਂਕਿ ਇਹ ਨਿਰਾ ਹੀ ਮੁਖੌਟਾ ਸੀ।
ਔਰ ਅੱਜ ਦੇਖੋ, ਜਦੋਂ ਮੈਂ, ਸੱਚੀ ਗੱਲ ਹੈ, ਡੀਐਸਪੀ ਭਰਤੀ ਹੋਇਆ ਨਾ ਪੰਜਾਬ ਪੁਲਿਸ ਦੇ ਵਿੱਚ, ਮੇਰੀਆਂ ਫੀਲਿੰਗ ਕੁਝ ਡਿਫਰੈਂਟ ਸੀਗੀਆਂ। ਮੈਂ ਸੋਚਦਾ ਹੁੰਦਾ ਸੀਗਾ ਕਿ ਯਾਰ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਐਵੇਂ ਥੋੜੇ ਰਹਿ ਗਏ, ਸੱਚੀ ਗੱਲ ਤਾਂ ਇਹ ਹੈ। ਮੈਂ ਸੋਚਦਾ ਹੁੰਦਾ ਸੀ ਕਿ ਯਾਰ, ਆਈਪੀਐਸ ਆਫੀਸਰ ਬੜੇ ਇੰਟੈਲੀਜੈਂਟ ਹੁੰਦੇ ਆ, ਬੜੀ ਦੇਸ਼ ਭਗਤੀ ਹੁੰਦੀ ਆ ਬੜਾ, ਔਰ ਜੋ ਇਹ ਹੱਥ ਠੋਕਾ ਬਣ ਕੇ ਬਹਿ ਗਏ, ਜੋ ਬਿਊਰੋਕ੍ਰੇਸੀ ਨੇ ਪਿਛਲੇ ਸਮੇਂ ਦੇ ਵਿੱਚ ਜੋ ਹਾਲਾਤ ਪੈਦਾ ਕੀਤੇ ਆ, ਮੈਂ ਇਸ ਕਰਕੇ ਕਹਿੰਦਾ ਬੀਜੇਪੀ ਦੀ ਬੀ ਟੀਮ ਹੈ। ਤੁਹਾਨੂੰ ਯਾਦ ਹੋਣਾ ਇੱਕ ਆਪਰੇਸ਼ਨ ਲੋਟਸ ਹੋਇਆ ਸੀਗਾ, ਜਿੱਥੇ ਇਹਨਾਂ ਦੇ ਹੀ ਐਮਐਲਏ ਨੇ ਕਿਹਾ ਸੀ ਵੀ ਸਾਨੂੰ 25-25 ਕਰੋੜ ਰੁਪਈਆ ਆਫਰ ਕੀਤਾ ਜਾ ਰਿਹਾ, ਤੇ ਅੱਜ ਤੱਕ ਕਾਰਵਾਈ ਕਿੱਥੇ ਹੋਈ ਹੈ? ਆ ਹੁਣ ਜਿਹੜਾ ਹੋ ਰਿਹਾ ਆ, ਜਿਹੜੇ ਕਾਉਂਸਲਰ, ਮਤਲਬ ਮੇਰਾ ਤੇ ਇੱਕ ਕਾਉਂਸਲਰ ਦਾ ਕੈਂਡੀਡੇਟ ਹੀ ਪੁਲਿਸ ਚੱਕ ਕੇ ਲੈ ਗਈ। ਮੈਂ ਦੁਆਬੇ 'ਚ ਪਹਿਲੀ ਵਾਰੀ ਦੇਖਿਆ, ਸੱਚੀ ਗੱਲ ਆ, ਕਿਤੇ ਹੋਰ ਹੁੰਦਾ ਹੋਵੇ ਤਾਂ ਮੇਰੀ ਸ਼ਾਇਦ ਨੌਲੇਜ ਨਾ ਹੋਵੇ, ਲੇਕਿਨ ਮੈਂ ਦੁਆਬੇ 'ਚ ਪਹਿਲੀ ਵਾਰੀ ਦੇਖਿਆ। ਇਹੋ ਜਿਹੇ ਹਾਲਾਤ ਬਣਾਤੇ। ਔਰ ਰੋਜ਼ ਮੈਂ ਇੱਕ ਦਿਨ ਇੱਕ ਪੁਲਿਸ ਦੇ ਕਮਿਸ਼ਨਰ ਨੂੰ ਫੋਨ ਕਰਕੇ ਕਿਹਾ, ਮੈਂ ਕਿਹਾ ਯਾਰ, ਤੁਸੀਂ ਰੋਜ਼ ਜੋ ਪੁਲਿਸ ਵਾਲੇ ਭੇਜਦੇ ਆ, ਜਿਹੜੇ ਕਾਉਂਸਲਰ ਬਣ ਵੀ ਗਏ ਆ, ਉਹਨਾਂ ਦੇ ਘਰਾਂ 'ਚ ਮੈਨੂੰ ਦੱਸ ਦਿਓ ਯਾਰ, ਤੁਸੀਂ ਸ਼ਹਿਰ ਨੂੰ ਤਾਂ ਚੰਗਾ ਬਣਾ ਲਓ ਯਾਰ। ਹੁਣ ਤੁਹਾਡੀ ਇਹ ਜ਼ਿੰਮੇਵਾਰੀ ਲੱਗ ਗਈ ਪੁਲਿਸ ਦੀ ਵੀ ਹਾਂ ਬਈ ਤੁਸੀਂ ਬੰਦੇ ਚੱਕ ਚੱਕ ਕੇ, ਜੁਆਇਨ ਕਰਾ ਕਰਾ ਕੇ ਤਾਂ ਇਹਨਾਂ ਦੀ ਪਾਰਟੀ ਚਲਾਓਗੇ, ਤੁਸੀਂ ਇੱਕ ਇਹਨਾਂ ਦੇ ਵਰਕਰ ਦੇ ਤੌਰ ਤੇ ਤਾਂ ਨਾ ਨਾ ਕੰਮ ਕਰੋ, ਇੰਸਟੀਟਿਊਸ਼ਨ ਤਾਂ ਖੜੀ ਰਹਿਣ ਦਿਓ। ਦੇਖੋ, ਇੰਸਟੀਟਿਊਸ਼ਨ ਹਮੇਸ਼ਾ ਵੱਡੀ ਹੁੰਦੀ, ਤੁਸੀਂ ਵੀ ਚਲੇ ਜਾਣਾ, ਅਸੀਂ ਵੀ ਚਲੇ ਜਾਣਾ, ਇੱਥੇ ਰਹਿਣਾ ਤਾਂ ਕਿਸੇ ਨੇ ਨਹੀਂ ਹੈ। ਤੁਸੀਂ ਇਸ ਪ੍ਰੋਫੈਸ਼ਨ ਚੋਂ, ਅਸੀਂ ਇਸ ਪ੍ਰੋਫੈਸ਼ਨ ਚ, but at the same time institutions ਤਾਂ ਖੜੀਆਂ ਰਹਿਣੀਆਂ ਚਾਹੀਦੀਆਂ। ਲੇਕਿਨ ਜਦੋਂ ਉਸ ਪੋਸਟ ਤੇ ਬੰਦਾ ਕੰਮ ਕਰਦਾ ਹੁੰਦਾ, ਉਹਦੀ ਕਿਰਦਾਰ ਔਰ ਉਹਦੀ ਹਿਸਟਰੀ ਜਿਹੜੀ ਉਹ ਜ਼ਰੂਰ ਰਹਿ ਜਾਂਦੀ ਵੀ ਫਲਾਨੇ ਸਮੇਂ ਆਹ ਕੰਮ ਜਿਹੜਾ ਇਹਨਾਂ ਲੋਕਾਂ ਨੇ ਕੀਤਾ ਸੀ। ਲੇਕਿਨ ਉਲਟਾ ਇਹਨਾਂ ਦੇ ਜਿਹੜੇ, ਕਿਉਂਕਿ ਸਾਡੇ ਵਾਲੇ ਤਾਂ ਫਿਰ ਵੀ ਉਹਨਾਂ ਨੂੰ ਕਲੀਨ ਚਿੱਟ ਮਿਲ ਗਈ ਜਦੋਂ ਹਾਈ ਕੋਰਟ ਨੇ ਦੋ FIR quash ਕਰ ਦਿੱਤੀਆਂ। ਖਹਿਰਾ ਸਾਹਿਬ ਦੇ ਕੇਸ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਰਾਹਤ ਮਿਲੀ। ਇਹਨਾਂ ਦੇ ਆਹ ਕੁਝ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਆਹ ਬੰਦੇ ਨੂੰ ਤਾਂ ਤੁਸੀਂ ਜਾਣਦੇ ਹੋਣੇ ਆ, ਇਹਨਾਂ ਦੇ ਸਿੰਗਲਾ ਸਾਹਿਬ ਹੈ। ਸ਼ੁਰੂ ਸ਼ੁਰੂ ਦੇ ਵਿੱਚ ਭਗਵੰਤ ਮਾਨ ਜੀ ਨੇ ਇਹ ਗੱਲ ਕਹੀ ਸੀ ਵੀ ਹਾਂ ਬਈ, ਇਹ ਤਾਂ ਫਿਰ ਮੇਰੇ ਕੋਲ ਇਹਦੀ ਆਡੀਓ ਵੀਡੀਓ ਵੀ ਹੈਗੀ ਆ। ਉਹ ਕਿੱਥੇ ਚਲੇ ਗਏ? ਉਹ ਤਾਂ ਹੁਣ ਇਹਨਾਂ ਦੇ ਸੁਖਨਾ ਸਾਰਾ ਪ੍ਰਚਾਰ ਤੇ ਸਾਰਾ ਕੁਝ ਆ ਵੀ ਤੁਸੀਂ ਦੇਖਦੇ ਹੋਣੇ ਕਿਤੇ। ਸਰਾਰੀ ਸਾਹਿਬ ਆ, ਇਹਨਾਂ ਦੀ ਫੋਟੋ ਬੜੀ ਵਧੀਆ ਆਈ ਹੈ। ਔਰ ਉਦੋਂ ਅੱਗੇ ਆਹ ਕਟਾਰੂ ਚੱਕ ਸਾਹਿਬ ਹੈਗੇ ਆ।
ਆ ਸਾਡੇ ਸ਼ਹਿਰ ਦੇ ਇੱਕ ਮੰਤਰੀ ਹੈਗੇ ਬਲਕਾਰ ਸਿੰਘ, ਇਹਨਾਂ ਦੇ ਉੱਤੇ ਕਾਰਵਾਈ ਪੁਲਿਸ ਦੀ ਕਿੱਥੇ ਚਲੀ ਗਈ? ਇਹਨਾਂ ਦੇ ਉੱਤੇ ਸਰਕਾਰ ਕਿੱਥੇ ਖੜੀ ਹੈ? ਅੱਜ ਸਵਾਲ ਜਿਹੜੇ ਆ ਉਹ ਕੇਜਰੀਵਾਲ ਤੇ ਭਗਵੰਤ ਮਾਨ ਤੇ ਆ ਔਰ ਨਾਲ ਦੀ ਨਾਲ ਬੀਜੇਪੀ ਦੀ ਸਰਕਾਰ ਤੇ ਆ ਕਿ ਜੋ ਇਸ ਦੇਸ਼ ਦੇ ਵਿੱਚ ਜਿੱਧਰ ਨੂੰ ਤੁਸੀਂ ਡੈਮੋਕ੍ਰੇਸੀ ਨੂੰ ਲਿਜਾ ਰਹੇ ਆ, ਉਹ ਜਿਹੜੀ ਡੈਮੋਕ੍ਰੇਸੀ ਆ ਉਹਨੇ ਹਿੰਦੁਸਤਾਨ ਦਾ ਔਰ ਪੰਜਾਬ ਦਾ ਕੋਈ ਫਾਇਦਾ ਨਹੀਂ ਕਰਨਾ। ਔਰ ਜੋ ਤੁਸੀਂ ਕਿਸਾਨੀ ਨਾਲ ਕਰ ਰਹੇ ਹੋ, ਕਿਉਂਕਿ ਮੈਂ ਇਸ ਕਰਕੇ ਕਹਿਣਾ ਹੁੰਦਾ ਕਿ ਹਾਂ ਵੀ ਇਹ ਮਿਲੇ ਹੋਏ ਆ, ਇਸ ਕਰਕੇ ਕਹਿਣਾ ਹੁੰਦਾ ਕਿ ਜੋ ਬੀਜੇਪੀ ਚਾਹੁੰਦੀ ਆ, ਈਵਨ ਕਿ ਜਿਹੜਾ ਖਨੌਰੀ ਬਾਰਡਰ ਤੇ ਧਰਨਾ ਲੱਗਿਆ ਆ ਜਾਂ ਇੱਧਰ ਲੱਗਿਆ ਆ, ਉਹਦੇ ਵਿੱਚ ਜਦੋਂ ਵੀ ਕਿਤੇ ਸ਼ੈਲਿੰਗ ਹੁੰਦੀ ਆ, ਜਦੋਂ ਵੀ ਕਿਤੇ ਗੋਲੀਬਾਰੀ ਹੁੰਦੀ ਆ, ਤੇ ਉਹ ਪੰਜਾਬ ਦੀ ਧਰਤੀ ਤੇ ਹੁੰਦੀ ਆ। ਭਗਵੰਤ ਮਾਨ ਨੂੰ ਤਾਂ ਸ਼ਾਇਦ ਇਸ ਗੱਲ ਦਾ ਪਤਾ ਹੀ ਨਾ ਹੋਵੇ। ਇਸ ਕਰਕੇ ਮੈਂ ਤਾਂ ਅੱਜ ਤੁਹਾਨੂੰ ਇਹ ਬੇਨਤੀ ਕਰਨ ਲਈ ਇੱਥੇ ਆਪਾਂ ਇਕੱਠੇ ਹੋਏ ਆ ਕਿ ਯਾਰ let us fight together, ਕਿਉਂਕਿ ਆਪਣੇ ਬੱਚੇ ਸਾਰਿਆਂ ਦੇ, ਆਪਣਾ ਸਮਾਜ ਇੱਥੇ ਹੀ ਰਹਿਣਾ। ਕਿਉਂਕਿ ਜੋ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਬੀਜੇਪੀ ਨੇ ਕੀਤਾ, ਉਦੋਂ ਵੱਧ ਜਿਹੜਾ ਆ ਇਹ ਜੋ ਦਿੱਲੀ ਦੇ ਵਿੱਚ ਸੋਚਦੇ ਆ, ਉਦੋਂ ਵੱਧ ਕਿਤੇ ਪੰਜਾਬ ਦੇ ਵਿੱਚ, ਕਿਉਂਕਿ ਉੱਥੇ ਤਾਂ ਇਹ ਕਹਿ ਦਿੰਦੇ ਆ ਵੀ ਸਾਡੇ ਕੋਲ ਤਾਂ ਦਿੱਲੀ ਦੀ ਪੁਲਿਸ ਹੈ ਨਹੀਂ। ਬਈ ਪੰਜਾਬ ਪੁਲਿਸ ਤਾਂ ਤੁਹਾਡੀ ਹੈ ਨਾ, ਪੰਜਾਬ ਪੁਲਿਸ ਤਾਂ ਤੁਹਾਡੇ। ਔਰ ਮੈਂ ਤਾਂ ਡੀਜੀਪੀ ਸਾਹਿਬ ਨੂੰ, ਕਿਉਂਕਿ ਮੈਂ ਥੋੜਾ ਚਿਰ ਨੌਕਰੀ ਵੀ ਕੀਤੀ ਆ ਗੌਰਵ ਯਾਦਵ ਜੀ ਨਾਲ, ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਯਾਰ ਸਮਾਂ ਲੰਘ ਜਾਣਾ, ਸਮਾਂ ਕਿਸੇ ਲਈ ਖੜਦਾ ਨਹੀਂ ਹੈ। ਔਰੰਗਜ਼ੇਬ ਲਈ ਨਹੀਂ ਖੜਿਆ, ਅਕਬਰ ਲਈ ਨਹੀਂ ਖੜਿਆ, ਬਾਬਰ ਲਈ ਨਹੀਂ ਖੜਿਆ, ਤੇ ਤੁਹਾਡੇ ਲਈ ਨਹੀਂ ਖੜਨਾ। ਠੀਕ ਹੈ, ਤੁਸੀਂ ਐਡਹੌਕ ਮੇਰਾ ਖਿਆਲ ਹੈ ਕਿ ਪਹਿਲਾ ਡੀਜੀ ਹੋਣਾ ਹਿੰਦੁਸਤਾਨ ਦੇ ਵਿੱਚ, ਲੇਕਿਨ ਕਿਤੇ ਤਾਂ ਕਦਰਾਂ ਕੀਮਤਾਂ ਤੇ ਖੜੇ ਰਹਿ ਜਾਓ, ਕਿਤੇ ਤਾਂ ਤੁਸੀਂ ਸਮਾਜ ਦੇ ਨਾਲ ਖੜੋ, ਕਿਉਂਕਿ ਅਲਟੀਮੇਟਲੀ ਟੈਕਸ ਪੇਅਰ ਦੇ ਪੈਸੇ ਤੋਂ ਤੁਹਾਨੂੰ ਤਨਖਾਹਾਂ ਮਿਲਦੀਆਂ ਤੇ ਇੱਕ ਆਸ ਹੁੰਦੀ ਆ ਕਿ ਤੁਸੀਂ ਇੱਕ ਦੇਸ਼ ਲਈ, ਇੱਕ ਸਮਾਜ ਲਈ ਕੁਝ ਕਾਇਦੇ ਕਾਨੂੰਨ ਬਣੇ ਆ, ਉਹ ਓਪੋਜੀਸ਼ਨ ਲਈ ਵੀ ਉਹੋ ਜਿਹੇ ਹੋਣੇ ਚਾਹੀਦੇ ਤੇ ਉਹ ਸਰਕਾਰ ਲਈ ਵੀ ਉਹ ਹੋਣੇ ਚਾਹੀਦੇ ਆ। ਲੇਕਿਨ ਤੁਸੀਂ ਉਹਨਾਂ ਦਾ ਹੱਥ ਠੋਕਾ ਇਦਾਂ ਦਾ ਤਾਂ ਨਾ ਬਣੋ ਕਿ ਤੁਸੀਂ ਕਾਉਂਸਲਰ ਵੀ ਚੱਕ ਚੱਕ ਕੇ ਲੈ ਜਾਓ ਔਰ ਤੁਸੀਂ ਇਹ ਕਰੋ ਕਿ ਹਾਂ ਵੀ ਅਸੀਂ ਆਹ ਵੀ ਬਣਾਉਣੀ ਆ ਤੇ ਆਹ ਵੀ। ਮੇਰਾ ਖਿਆਲ ਹੈ ਇਹ ਪੰਜਾਬ ਦੇ ਵਿੱਚ ਪਹਿਲੀ ਵਾਰੀ ਹੋਇਆ ਵੀ ਹਾਂ ਵੀ ਕਿਤੇ ਮੇਰਾ ਖਿਆਲ ਹੈ ਵੀ 2-4 ਕਾਉਂਸਲਰ ਵੱਧ ਬਣ ਗਏ, ਨਹੀਂ ਤਾਂ ਅਦਰਵਾਈਜ਼ ਲੋਕਾਂ ਦਾ ਮੈਂਡੇਟ ਹੁੰਦਾ ਸੀਗਾ ਕਿ ਯਾਰ ਸਰਕਾਰ ਬਣੀ ਆ, ਚਲੋ ਕਾਉਂਸਲਰ ਵੀ ਕਾਰਪੋਰੇਸ਼ਨ ਵੀ ਇਹਨਾਂ ਦੀ ਬਣ ਜਾਵੇ ਤਾਂ ਕਿ ਜਿਹੜੇ ਕੰਮਕਾਰ ਜਿਹੜੇ ਆ ਸੂਬੇ ਦੇ। ਪਹਿਲੀ ਗੱਲ ਤਾਂ 2.5 ਸਾਲਾਂ ਬਾਅਦ ਤਾਂ ਇਲੈਕਸ਼ਨ ਕਰਾਈ, ਔਰ ਇਲੈਕਸ਼ਨ ਮੈਂ ਮੇਰੀ ਜ਼ਿੰਦਗੀ ਦਾ ਪਹਿਲਾ ਤਜਰਬਾ। ਸਾਡਾ ਮਾਡਲ ਟਾਊਨ ਦਾ ਕੈਂਡੀਡੇਟ ਪਹਿਲਾਂ ਉਹਦੇ ਘਰੇ, ਅੱਛਾ, ਇੱਕ ਨਵਾਂ ਮੁੰਡਾ ਸੀਗਾ, ਉਹਦੀ ਵਾਈਫ ਡਾਕਟਰ ਸੀ, ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ, ਯਾਰ ਵੀ ਦੋਸਤ, ਤੂੰ ਲੜਨਾ ਚਾਹੁੰਦਾ? ਉਹ ਕਹਿੰਦਾ ਜੀ, ਉਹ ਕਿਉਂਕਿ ਸਾਡੇ ਉੱਥੇ ਜਿਮਖਾਨਾ ਕਲੱਬ ਹੈ, ਉਹਦੀ ਉਹ ਐਗਜ਼ੈਕਟਿਵ ਦੀ ਇਲੈਕਸ਼ਨ ਲੜਿਆ ਸੀ। ਅੱਛਾ, ਮੈਂ ਕਿਹਾ ਵੀ ਨਵੇਂ ਬੱਚੇ ਨੂੰ ਚਾਂਸ ਦੇਣਾ ਚਾਹੀਦਾ ਬਈ, ਇਹਦੇ ਸਮਾਜ ਦੇ ਵਿੱਚੋਂ ਲੀਡਰ ਬਣਨਗੇ। ਕਾਗਜ਼ ਭਰਾ ਤੇ ਅਗਲੇ ਦਿਨ ਵਿਡਰਾਲ ਸੀ। ਉਦੋਂ ਪਹਿਲਾਂ ਮੈਨੂੰ ਲੱਗਦਾ ਕਿ GST ਵਾਲੇ, ਲੇਬਰ ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ ਵੀ ਆ ਜਾ, ਇਹਨੂੰ ਚੱਕ ਲਾ, ਨਹੀਂ ਤਾਂ ਮਤਲਬ ਯਾਰ ਇਹ ਤੁਸੀਂ ਕਿਹੜੀ ਡੈਮੋਕ੍ਰੇਸੀ? ਅੱਛਾ, ਕੀ ਇੱਕ ਕਾਉਂਸਲਰ ਹੋਰ ਬੁਲਾ ਲਓਗੇ, ਹੋਰ ਕੀ ਕਰ ਲਓਗੇ ਤੁਸੀਂ? ਸੋ ਅੱਜ ਭਗਵੰਤ ਮਾਨ ਨੂੰ ਪੰਜਾਬ ਨੂੰ ਜਵਾਬ ਦੇਣ ਦੀ ਜ਼ਰੂਰਤ ਹੈ, ਕਿਉਂਕਿ ਚੁਟਕਲਿਆਂ ਨਾਲ ਇਹ ਸੂਬਾ ਨਹੀਂ ਚੱਲਣਾ, ਕਿਉਂਕਿ ਜਿੱਥੇ ਅਸੀਂ ਲੈ ਗਏ ਇਸ ਸੂਬੇ ਨੂੰ, ਅੱਜ ਉਹ ਸੂਬਾ ਜਿਹੜਾ ਆ ਬਿਲਕੁਲ ਉਸ ਜਗ੍ਹਾ ਤੇ ਜਾ ਕੇ ਖੜਾ ਜਿੱਥੇ ਲਾਅ ਐਂਡ ਆਰਡਰ ਦੀ, ਮੈਨੂੰ ਲੱਗਦਾ ਕਿਹੜਾ ਸ਼ਹਿਰ ਆ, ਕਿਹੜਾ ਵਪਾਰੀ ਆ ਜਿਹਨੂੰ ਲਾਅ ਐਂਡ ਆਰਡਰ ਦੀ ਸਮੱਸਿਆ ਨਹੀਂ ਹੈ, ਜਿਹਨੂੰ ਫਿਰੌਤੀਆਂ ਦੀਆਂ ਕਾਲਾਂ ਨਹੀਂ ਆਉਂਦੀਆਂ। ਅੱਜ ਸਾਡਾ ਐਗਰੇਰੀਅਨ ਸਟੇਟ ਹੈ, ਐਗਰੀਕਲਚਰ ਕਿੱਥੇ ਖੜੀ ਆ, ਸਾਡੀ ਕਿਸਾਨੀ ਕਿੱਥੇ ਖੜੀ ਆ? ਇਹ ਲਗਭਗ ਲੱਖ ਰੁਪਏ, ਲੱਖ ਕਰੋੜ ਤੋਂ ਵੱਧ ਦਾ ਪਿਛਲੇ 2.75 ਸਾਲਾਂ 'ਚ। ਔਰ ਰੇਤਾ ਦੀ ਤਾਂ ਗੱਲ ਹੀ ਛੱਡ ਦਿਓ, ਕਿਉਂਕਿ ਇਹਨਾਂ ਦੇ ਕੇਜਰੀਵਾਲ ਜੀ ਸੁਪਰੀਮੋ ਕਹਿੰਦੇ ਸੀ ਮੈਂ ਤਾਂ 54,000 ਕਰੋੜ ਰੁਪਇਆ ਤੋਂ ਲੈ ਕੇ ਬੈਠਾ ਹੂੰ, ਉਹ ਪਤਾ ਨਹੀਂ ਕਿੱਥੇ ਗਿਆ। ਅੱਛਾ, ਹੁਣ ਆਹ ਇੱਕ ਨਵਾਂ ਸ਼ਗੂਫਾ ਦਿੱਲੀ ਛੱਡਿਆ। ਮੈਂ ਕਿਹਾ ਯਾਰ, ਜਿਹੜੇ ਲੋਕ ਕਹਿੰਦੇ ਸੀ ਕਿ ਅਸੀਂ ਲੋਕਪਾਲ ਲੈ ਕੇ ਆਵਾਂਗੇ, ਅੱਜ ਪੁਜਾਰੀਆਂ ਨੂੰ, ਗੁਰਦੁਆਰਾ ਸਾਹਿਬ ਦੇ ਗ੍ਰੰਥੀਆਂ ਨੂੰ ਇੱਕ ਆਫਰ ਕਰਨ ਲੱਗ ਪਏ। ਯਾਰ, ਇਸ ਲੈਵਲ ਤੇ ਤਾਂ ਨਾ ਇਸ ਡੈਮੋਕ੍ਰੇਸੀ ਨੂੰ ਲੈ ਜਾਓ, ਇਸ ਲੈਵਲ ਤੇ ਤਾਂ ਨਾ ਲੈ ਜਾਓ ਤੁਸੀਂ। ਸੋ ਮੈਂ ਤਾਂ ਧੰਨਵਾਦ ਕਰਦਾ ਤੁਹਾਡਾ ਔਰ ਇਹ ਆਸ ਕਰਦਾ ਕਿ ਇਹ ਜਿਹੜਾ ਨਵਾਂ ਸਾਲ ਹੈ ਆਪਣੇ ਸਾਰਿਆਂ ਲਈ ਸ਼ੁਭ ਹੋਵੇ ਔਰ ਪੰਜਾਬ ਲਈ ਔਰ ਦੇਸ਼ ਲਈ ਇੱਕ ਪੋਜ਼ਿਟਿਵ ਮਾਹੌਲ ਵਾਲਾ ਜਿਹੜਾ ਉਹ ਆਉਣ ਵਾਲਾ ਸਮਾਂ ਹੋਵੇ। ਇਹਦੇ ਨਾਲ ਢਿੱਲੋਂ ਸਾਹਿਬ।
ਉਹ ਤਾਂ ਕਹਿਤਾ ਸਾਹਿਬ PargatSingh ਹੋਰਾਂ ਨੇ ਤੁਹਾਨੂੰ, ਵੈਸੇ ਤਾਂ ਸਭ ਕੁਝ ਕਵਰ ਕਰ ਲਿਆ, ਪਰ ਅੱਜ ਮੇਨ ਮਕਸਦ ਇਹ ਸੀ ਕਿ ਸਾਡੇ ਕੁਲੀਗ ਨੇ ਆਸ਼ੂ ਜੀ, ਵਰਕਿੰਗ ਪ੍ਰੈਜ਼ੀਡੈਂਟ ਹੈ, ਅਸੀਂ ਵਾਈਸ ਪ੍ਰੈਜ਼ੀਡੈਂਟ ਹੈ, ਤੇ ਮੇਰੀ ਇੱਕ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜੋ ਹਾਈ ਕੋਰਟ ਨੇ ਆਰਡਰ ਕੀਤੀ ਹੈ, ਉਹ ਪੜ੍ਹਿਓ ਜ਼ਰੂਰ। ਮੇਰੀ ਇੱਕ ਬੇਨਤੀ ਹੈ, ਉਹ ਸੈਲਫ ਸਪੀਕਿੰਗ ਤੇ ਲਰਨਿੰਗ ਆਰਡਰ ਨੇ, ਉਹ ਜ਼ਰੂਰ ਪੜ੍ਹ ਲਿਓ। ਦੂਜੀ ਬੇਨਤੀ ਮੇਰੀ ਤੁਹਾਨੂੰ ਸਾਰਿਆਂ ਨੂੰ ਇਹ ਹੈ ਕਿ ਜਿਹੜੀ ਉਸ ਇਨਸਾਨ ਨੇ ਸਿਰਫ ਕਿਉਂਕਿ ਉਹਦੀ ਰੀੜ੍ਹ ਦੀ ਹੱਡੀ ਹੈ, ਉਹ ਅੜਿਆ ਰਿਹਾ, ਉਹਨੇ ਕਿਹਾ ਮੈਂ ਝੁਕਣਾ ਨਹੀਂ, ਮੈਂ ਮਿੰਨਤ ਨਹੀਂ ਕੱਢਣੀ, ਤਕਲੀਫ ਕੱਟ ਲਈ ਸਾਲ, ਤੇ ਅੱਜ ਦੇਖ ਲਓ ਹਾਈ ਕੋਰਟ ਦੇ ਆਰਡਰ ਕੀ ਹੈ।
ਕਿੱਥੇ 2000 ਕਰੋੜ ਤੇ ਕਿੱਥੇ ਕੁਐਸ਼। ਸੋ ਮੇਰੀ ਅੱਜ ਦੀ ਸਾਡੀ ਪ੍ਰੈਸ ਕਾਨਫਰੰਸ ਕਰਨ ਦੀ, ਜਿੱਥੇ ਅਸੀਂ ਜੋ ਆਪ ਨੇ ਆਪਦੇ ਸਿਆਸੀ ਵਿਰੋਧੀਆਂ ਨੂੰ ਖਤਮ ਕਰਨ ਦਾ ਇੱਕ ਸਿਸਟਮ ਬਣਾਇਆ ਸੀ, ਉਹਨੂੰ ਐਕਸਪੋਜ਼ ਕਰਨ ਵਾਸਤੇ ਹੈ, ਜੋ ਅਸੀਂ ਨਹੀਂ, ਹਾਈ ਕੋਰਟ ਨੇ ਕਰਤਾ। ਤੁਸੀਂ ਖਹਿਰਾ ਸਾਹਿਬ ਦੇ ਜਿਹੜਾ ਕੇਸ ਹੈ ਉਹਦੇ ਵਿੱਚ ਪੜ੍ਹ ਲਓ ਕੀ ਹੋਇਆ, ਤੁਸੀਂ ਚਾਹੇ ਮੇਰੀ ਜਿਹੜੀ ਜ਼ਮਾਨਤ ਆ ਉਹ 'ਚ ਹੀ ਪੜ੍ਹ ਲਓ, ਤੁਹਾਨੂੰ ਆਪ ਸਭ ਕੁਝ ਪਤਾ ਲੱਗ ਜਾਊਗਾ। ਸੋ ਸਾਡਾ ਅੱਜ ਦਾ ਮਕਸਦ ਇਹ ਹੈ ਕਿ ਪੋਲੀਟੀਕਲ ਲਾਈਫ ਵਿੱਚ ਕਈ ਵਾਰੀ ਜੇ ਤੁਸੀਂ ਅੜੇ ਰਹਿੰਦੇ ਹੋ ਤੇ ਤੁਹਾਨੂੰ ਨੁਕਸਾਨ ਝੱਲਣਾ ਪੈਂਦਾ। ਸਾਨੂੰ ਉਹਦਾ ਕੋਈ ਨਹੀਂ, ਪਰ ਸਾਨੂੰ ਤੁਹਾਡੇ ਤੋਂ ਅੱਜ ਉਮੀਦ ਹੈ, ਤੁਸੀਂ ਚੌਥਾ ਪਾਵਾ ਹੋ, ਕਿ ਸੱਚਾਈ ਨੂੰ ਸਾਹਮਣੇ ਲੈ ਕੇ ਆਓ। ਜੋ ਇਹਨਾਂ ਨੇ ਕਿਰਦਾਰ ਕੁਸ਼ੀ ਕੀਤੀ ਸੀ 2000 ਕਰੋੜ 2000 ਕਰੋੜ, ਅੱਜ ਜ਼ਰੂਰ ਲੋਕਾਂ ਜਾਣੀ ਚਾਹੀਦੀ ਹੈ ਕਿ ਨਿਕਲਿਆ ਕੀ ਉਹਦੇ ਚੋਂ। ਠੀਕ ਹੈ, ਤੁਸੀਂ ਪ੍ਰੈਸ ਰਾਹੀਂ ਚਲੇ ਜਾਂਦਾ, ਪਰ ਅੱਜ ਉਹਦੇ ਪਰਿਵਾਰ, ਉਹਦੇ ਬੱਚੇ, ਉਹਨਾਂ ਦੀ ਹਾਲਾਤ ਦੇਖੋ ਕਿਵੇਂ ਉਹ ਇਸ 2 ਸਾਲਾਂ 'ਚ ਲੰਘੇ ਹੋਣਗੇ। ਸੋ ਸਾਨੂੰ ਤਾਂ ਇਹੀ ਉਮੀਦ ਹੈ ਕਿ ਤੁਸੀਂ ਸਹੀ ਗੱਲ ਦਾ ਤਗੜੇ ਹੋ ਕੇ ਤੁਸੀਂ ਪਹਿਰਾ ਦਿਓ, ਤੁਹਾਡੇ ਰਾਹੀਂ ਲੋਕਾਂ ਨੂੰ ਸਭ ਕੁਝ ਜਾਣਾ। ਤੇ ਜੋ ਇਹ ਫੈਸਲਾ ਆਇਆ, ਇਹੀ ਫੈਸਲੇ ਆਉਣੇ ਆ, ਕਿਉਂਕਿ ਹਮੇਸ਼ਾ ਜਿਹੜਾ ਧੱਕਾ ਹੈ ਉਹਦਾ ਅੰਤ ਇਹੋ ਜਿਹਾ ਹੀ ਹੁੰਦਾ। ਸਾਨੂੰ ਗਿਲਾ ਕੋਈ ਨਹੀਂ, ਕਿਉਂਕਿ ਸਾਨੂੰ ਪਤਾ ਸੀ ਕਿ ਔਖੇ ਵੇਲੇ ਵਿੱਚ ਦੀ ਜੇ ਧੌਣ ਤਾਂਹ ਰੱਖਣੀ ਆ ਤਾਂ ਔਖਿਆਈ ਕੱਟਣੀ ਪਊਗੀ। ਗਿਲਾ ਕੋਈ ਨਹੀਂ, ਇਹ ਵੀ ਟੈਸਟ ਸੀ, ਕਿਉਂਕਿ ਆਮ ਤੌਰ ਤੇ ਅਸੀਂ ਆਪਸ ਬੈਠ ਕੇ ਗੱਲਾਂ ਕਰਦੇ ਸੀ ਕੋਈ ਸੱਜਣ ਸਾਰੇ ਜਣੇ, ਕਿ ਵਰਕਰ ਆਮ ਤੌਰ ਤੇ ਕਹਿ ਦਿੰਦੇ ਆ ਯਾਰ ਵਰਕਰ ਮਾਰੇ ਜਾਂਦੇ ਆ, ਲੀਡਰਾਂ ਦਾ ਕੁਝ ਨਹੀਂ ਜਾਂਦਾ, ਲੀਡਰ ਜੱਫੀ ਪਾ ਲੈਂਦੇ ਆ। ਇਹ ਆਮ ਤੌਰ ਤੇ ਸੱਥਾਂ ਵਿੱਚ ਗੱਲਾਂ ਹੁੰਦੀਆਂ ਸੀ ਕਿ ਯਾਰ ਵਰਕਰ ਦਾ ਕੋਈ ਨਹੀਂ, ਵਰਕਰ ਮਾਰਿਆ ਜਾਂਦਾ ਵਿਚਾਰਾ ਤੇ ਲੀਡਰ ਜੱਫੀਆਂ ਪਾ ਲੈਂਦੇ। ਤੇ ਅਸੀਂ ਸਾਰਿਆਂ ਨੇ ਮਨ ਬਣਾਇਆ ਸੀ ਕਿ ਨਹੀਂ, ਝੁਕਣਾ ਨਹੀਂ, ਗਲਤ ਜਿਹੜਾ ਪ੍ਰਚਾਰ ਹੈ ਉਹਦੇ ਅੱਗੇ ਡਰਨਾ ਨਹੀਂ, ਸੱਚਾਈ ਸਾਹਮਣੇ ਆਊਗੀ, ਪਰਮਾਤਮਾ ਨਾਲ ਹੈ। ਤੇ ਜੇ ਵਰਕਰ ਔਖਿਆਈ ਕੱਟਦੇ ਆ ਤੇ ਕਿਉਂ ਨਹੀਂ ਅਸੀਂ ਲੀਡਰ ਕਿਉਂ ਨਹੀਂ ਕੱਟ ਸਕਦੇ? ਅਸੀਂ ਤਾਂ ਉੱਚੀ ਕਰਕੇ ਕਿਉਂ ਨਹੀਂ ਲੰਘ ਸਕਦੇ? ਇਸ ਕਰਕੇ ਅੱਜ ਤੁਹਾਨੂੰ ਸਾਰਿਆਂ ਨੂੰ ਇਸੇ ਕਰਕੇ ਤਕਲੀਫ ਦਿੱਤੀ ਹੈ। ਸਾਲ ਦਾ ਅਖੀਰਲਾ ਦਿਨ ਹੈ, 2024 ਔਖਿਆਈਆਂ ਵੇਖਦੀ ਸਾਰੇ ਲੰਘੇ ਆ। ਬੇਨਤੀ ਹੈ ਕਿ ਜ਼ਰੂਰ ਜਿਹੜਾ ਸਾਡਾ ਪੱਖ ਹੈ ਇਹਨੂੰ ਲੈ ਕੇ ਜਾਓ ਤੇ ਆਸ਼ੂ ਜੀ ਦੇ ਖਾਸ ਕਰਕੇ ਉਹਨਾਂ ਦੀ ਵਾਈਫ ਤੇ ਬੱਚਿਆਂ ਨੂੰ ਜ਼ਰੂਰ ਇਸ ਗੱਲ ਦੀ ਉਮੀਦ ਹੈ ਸਾਡੇ ਤੋਂ ਵੀ, ਤੁਹਾਡੇ ਸਾਰਿਆਂ ਤੋਂ ਵੀ, ਕਿ ਸੱਚਾਈ ਲੋਕਾਂ ਦੇ ਸਾਹਮਣੇ ਜਾਊ।
ਪ੍ਰਗਟ ਜੀ, ਤੁਹਾਡੇ ਪ੍ਰਧਾਨ ਜੀ ਨੂੰ ਇਸ ਇਸ਼ੂ ਤੇ ਬੋਲਣਾ ਚਾਹੀਦਾ ਸੀ, ਉਹ ਕਿੱਥੇ ਨੇ?
ਦੇਖੋ, ਮੈਨੂੰ ਲੱਗਦਾ ਹੋ ਸਕਦਾ ਬਿਜ਼ੀ ਬੁਜ਼ੀ ਹੋਣ, ਪਰ ਉਹਨਾਂ ਨੂੰ ਤੁਸੀਂ ਪੁੱਛ ਸਕਦੇ ਆ, ਉਹਦਾ ਮੈਂ ਜਵਾਬ ਤਾਂ ਮੈਨੂੰ ਲੱਗਦਾ ਨਹੀਂ ਹੈ।
ਇਹ ਤਾਂ ਪਾਰਟੀ ਦਾ ਇਸ਼ੂ ਹੈ, ਸਟੇਟ
ਤਾਂ ਪਾਰਟੀ, ਅਸੀਂ ਵੀ ਪਾਰਟੀ ਦੇ ਵਾਈਸ ਪ੍ਰਧਾਨ ਕਰਕੇ ਅੱਜ ਬੈਠੇ ਆ। ਅਸੀਂ ਦੋਨੇ ਵਾਈਸ ਪ੍ਰਧਾਨ ਹੈਗੇ ਆ, ਉਹ ਸਾਡਾ ਜ਼ਿਲ੍ਹਾ ਪ੍ਰਧਾਨ ਹੈਗਾ, ਸਾਡਾ ਯੂਥ ਦਾ ਪੁਰਾਣਾ ਪ੍ਰਧਾਨ ਰਿਹਾ ਹੈਗਾ। ਸੋ ਇਸ ਕਰਕੇ ਅਸੀਂ ਪਾਰਟੀ ਦੇ ਤੌਰ ਤੇ ਬੈਠੇ ਹਾਂ।
PargatSingh ਜੀ, ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਆ, ਸੁਣਵਾਈ ਦੇ ਵਿੱਚ
ਦੇਖੋ, ਅਸਲੀਅਤ ਤਾਂ ਇਹ ਹੈ ਕਿ ਜਿਹੜੇ ਸਾਡੇ ਚੀਫ ਮਿਨਿਸਟਰ ਹੈ ਸਰਦਾਰ ਭਗਵੰਤ ਸਿੰਘ ਮਾਨ, ਪਿਛਲੇ 3 ਦਿਨਾਂ ਤੋਂ ਮੇਰੇ ਖਿਆਲ ਆਸਟ੍ਰੇਲੀਆ ਤੋਂ ਵਾਪਸ ਆ ਗਏ ਆ। ਅਸਲੀ ਗੱਲ ਹੈ ਕਿ ਫਾਈਟ ਤਾਂ ਉਹਨਾਂ ਨੂੰ ਅੱਗੇ ਹੋ ਕੇ ਪੰਜਾਬ ਲਈ ਕਰਨੀ ਚਾਹੀਦੀ ਸੀ, ਕਿਉਂਕਿ ਅਸੀਂ ਤਾਂ ਵਿਰੋਧੀ ਧਿਰ ਤੇ ਹੋਣ ਦੇ ਬਾਵਜੂਦ ਵੀ ਅਸੀਂ ਤਾਂ ਇਹ ਆਫਰ ਕਰਦੇ ਹਾਂ ਕਿ ਉਹ ਅੱਗੇ ਲੱਗਣ। ਉਹ ਕਿਉਂਕਿ ਉਹ ਕਹਿੰਦੇ ਨਾ ਵੀ ਦਿੱਲੀ ਨਹੀਂ ਜਾਣ ਦੇਣਾ, ਤੇ ਜੇ ਚੀਫ ਮਿਨਿਸਟਰ ਦਿੱਲੀ ਜਾਣਾ ਚਾਹਵੇ ਤਾਂ ਚੀਫ ਮਿਨਿਸਟਰ ਨੂੰ ਕੌਣ ਰੋਕ ਸਕਦਾ? ਇਹ ਤਾਂ ਕੇਜਰੀਵਾਲ ਨੂੰ ਵੀ ਲੈਣ ਤਾਂ ਜਾਂਦੇ ਹੀ ਆ ਨਾ, ਜਹਾਜ਼ ਇੱਕ ਫਿਕਸ ਵਿੰਗ ਲੈ ਕੇ ਉਦੋਂ ਗਾਂਹ ਵੀ ਕਿਤੇ ਨਾ ਕਿਤੇ ਜਾਂਦੇ ਹੀ ਆ। ਤੇ ਫਿਰ ਇਹ ਕਿਉਂ ਨਹੀਂ ਲੀਡ ਕਰਦੇ ਪੰਜਾਬ ਨੂੰ ਔਰ ਕਿਉਂ ਨਹੀਂ ਵਿੱਚ ਨੈਗੋਸੀਏਸ਼ਨ ਦੇ ਵਿੱਚ ਹਿੱਸਾ ਲੈਂਦੇ? ਕਿਉਂਕਿ ਅਸਲੀ ਗੱਲ ਇਹ ਆ ਕਿ ਉਧਰ ਬੀਜੇਪੀ ਨਾਲ ਸਾਂਠ ਗਾਂਠ ਆ, ਉਧਰ ਕੇਜਰੀਵਾਲ ਨਾਲ ਥੋੜਾ ਬਹੁਤਾ ਡਰ ਡੱਪਾ ਹੈਗਾ, ਹੋਰ ਤਾਂ ਗੱਲ ਕੁਛ ਨਹੀਂ ਹੈ। ਮੈਂ ਤਾਂ ਹੀ ਤਾਂ ਕਹਿੰਦਾ ਹੁੰਦਾ ਵੀ ਇਹ ਤਾਂ ਇੱਕੋ ਹੀ ਵਿਚਾਰਧਾਰਾ ਦੀਆਂ ਦੋ ਪਾਰਟੀਆਂ ਹੈਗੀਆਂ, ਇਸੇ ਕਰਕੇ ਤਾਂ ਇਹ ਕਾਂਗਰਸ ਦਾ ਜਿਹੜਾ ਨੁਕਸਾਨ ਕਰਨਾ ਚਾਹੁੰਦੀਆਂ, ਹੋਰ ਤਾਂ ਗੱਲ ਕੁਛ ਨਹੀਂ ਹੈ।
ਪੰਜਾਬ ਦੇ ਵਿੱਚ ਕਿਸਾਨਾਂ ਦੇ ਉੱਤੇ, ਕਿਉਂਕਿ ਡੱਲੇਵਾਲ ਸਾਹਿਬ ਨਾਗਰਿਕ ਵੀ ਹੈਗੇ ਆ।
ਵੈਸੇ ਤਾਂ ਹੁਣ ਇਹ ਦਿੱਲੀ ਦੀ ਇਲੈਕਸ਼ਨ ਹੋ ਰਹੀ ਹੈ, ਪਿਛਲੇ ਦਿਨਾਂ 'ਚ ਇਹ ਸਾਰੇ ਐਮਐਲਏ ਸੱਦੇ ਸੀ, ਇਹਨਾਂ ਨੇ ਮਿੰਨਤ ਮੁੰਨਤ ਕੀਤੀ ਵੀ ਆਹ ਸ਼ਹੀਦੀ ਦਿਹਾੜੇ ਚੱਲ ਰਹੇ ਆ, ਵੀ ਲੋਕੀ ਸਾਨੂੰ ਕਿਤੇ ਪੱਥਰ ਨਾ ਮਾਰਨ, ਵੀ ਸਾਨੂੰ ਹਫ਼ਤੇ ਕੁ ਦੀ ਮੋਹਲਤ ਦੇ ਦਿਓ। ਇਹ ਫੇਰ ਪਹਿਲੀ ਤੋਂ ਬਾਅਦ ਫੇਰ ਉੱਥੇ ਹੀ ਆ ਸਾਰੇ। ਅਸਲੀ ਗੱਲ ਹੈ, ਇਹਨਾਂ ਕੋਲ ਪੰਜਾਬ ਲਈ ਟਾਈਮ ਨਹੀਂ ਹੈਗਾ, ਇਹਨਾਂ ਕੋਲ ਪੰਜਾਬ ਦੀ ਕਿਸਾਨੀ ਲਈ ਟਾਈਮ ਨਹੀਂ ਹੈਗਾ, ਕੇਜਰੀਵਾਲ ਲਈ ਤਾਂ, ਕਿਉਂਕਿ ਮੈਂ ਦੇਖਦਾ ਰਹਿੰਦਾ ਕਈ ਵਾਰੀ ਤੁਹਾਡੇ ਲੋਕਾਂ ਦੀਆਂ ਵੀਡੀਓ ਜਿਹੜੀਆਂ ਭੇਜੀਆਂ ਹੋਈਆਂ ਵੀ ਇਹ ਇਹਨਾਂ ਦੇ ਡੈਡੀ ਆ ਕੇਜਰੀਵਾਲ ਜੀ, ਕਈ ਮੈਂ ਬੀਬੀਆਂ ਸੁਣੀਆਂ ਵੀ ਇਹ ਤਾਂ ਜੀ ਜੋ ਜਿੱਦਾਂ ਦਾ ਪਿਓ ਹੁੰਦਾ ਉਦਾਂ ਦੇ ਥੱਲੇ ਬੱਚੇ ਹੁੰਦੇ ਆ, ਤੇ ਹੁਣ ਪਿਓ ਦਾ ਤਾਂ ਸਭ ਕੁਝ ਸਾਹਮਣੇ ਆ ਹੀ ਗਿਆ ਤੇ ਬੱਚੇ ਤਾਂ ਫਿਰ ਭਗਵੰਤ ਮਾਨ ਹੋਣੀ ਥੱਲੇ ਬੱਚੇ ਹੀ ਆ।
ਦੂਜੀ ਨਹੀਂ, I'm just joking. ਮੈਂ ਦੇਖੋ, ਮੇਰੀ ਗੱਲ ਸੁਣੋ, ਦੇਖੋ ਗੱਲ ਇਹ ਹੈ, ਆਸ਼ੂ ਜੀ ਵਰਕਿੰਗ ਪ੍ਰੈਜ਼ੀਡੈਂਟ ਆ, ਅਸੀਂ ਵਾਈਸ ਪ੍ਰੈਜ਼ੀਡੈਂਟ ਆ, ਠੀਕ ਹੈ। ਦੇਖੋ, ਜੇ ਕਿਸੇ ਲੀਡਰ ਨੇ ਨਹੀਂ ਆਏ, ਦੇਖੋ ਅਸੀਂ ਆਪਦਾ ਫਰਜ਼ ਸਮਝਿਆ, ਸਾਡਾ ਕੁਲੀਗ ਹੈ, ਅਸੀਂ ਤਕੜੇ ਹੋ ਕੇ ਮੂਹਰੇ ਆ ਕੇ ਜੋ ਅਸਲੀਅਤ ਹੈ ਉਹ ਤੁਹਾਡੇ ਅੱਗੇ ਬਿਆਨ ਕਰਤੀ। ਜੇ ਕੋਈ ਨਹੀਂ ਆਇਆ ਤੇ ਉਹ ਲੀਡਰ ਨੂੰ ਪੁੱਛ ਲਿਓ। ਸਾਡੇ ਵਾਸਤੇ ਤਾਂ ਸਭ ਠੀਕ ਹੈ, ਪਰ ਜੇ ਕੋਈ ਨਹੀਂ ਆਇਆ ਤੇ ਤੁਸੀਂ ਸਾਰਾ ਦਿਨ ਮਿਲਦੇ ਹੀ ਹੋ ਉਹਨਾਂ ਲੀਡਰਾਂ ਨੂੰ, ਉਹਨਾਂ ਲੀਡਰਾਂ ਨੂੰ ਪੁੱਛ ਲਿਓ, ਤੁਸੀਂ ਸਪੈਸੀਫਿਕ ਸਵਾਲ ਕਰ ਲਿਓ।
ਇਹ ਸਵਾਲ ਤਾਂ ਉੱਥੇ ਖੜਾ ਕਿ ਨਾਰਾਜ਼ਗੀਆਂ ਦਾ ਦੌਰ ਹਜੇ ਵੀ ਲੁਧਿਆਣਾ ਦੇ ਵਿੱਚ, ਖਾਸ ਤੌਰ ਤੇ ਨਾਰਾਜ਼ਗੀਆਂ ਦਾ ਦੌਰ ਕਾਂਗਰਸ ਦੇ ਵਿੱਚ ਹੈ।
ਦੇਖੋ, ਬੇਨਤੀ ਹੈ, ਜਦੋਂ ਐਡਾ ਪਰਿਵਾਰ ਹੋਵੇ, ਮਾੜਾ ਮੋਟਾ ਤਾਂ ਕਿਤੇ ਨਾ ਕਿਤੇ ਭਾਂਡੇ ਖੜਕਦੇ ਰਹਿੰਦੇ ਆ।
ਸਰ, ਤੁਹਾਡਾ ਪਰਿਵਾਰ ਇੰਨਾ ਵੱਡਾ ਨਹੀਂ, ਤੁਹਾਡੇ ਵੱਡਾ ਪਰਿਵਾਰ ਵੀ ਬੀਜੇਪੀ ਉੱਤੇ ਨਹੀਂ ਕੋਈ ਖੜਕਦਾ ਖੁੜਕਦਾ ਭਾਂਡਾ।
ਪਰ ਇਹ ਹਾਂਜੀ।
ਹਾਂ, ਬੀਜੇਪੀ ਤੇ ਨਹੀਂ ਕੋਈ ਭਾਂਡਾ ਖੜਕਦਾ, ਤੁਹਾਡੇ ਬਹੁਤ ਵੱਡਾ ਪਰਿਵਾਰ, ਤੁਹਾਡੇ ਤੋਂ ਵੱਡਾ ਪਰਿਵਾਰ ਹੈ।
ਦੇਖੋ, ਮੇਰੀ ਇੱਕ ਬੇਨਤੀ, ਦੇਖੋ, ਬੀਜੇਪੀ ਦਾ ਸਿਸਟਮ ਹੈ ਆਟੋਕ੍ਰੈਟਿਕ, ਉਹਨਾਂ ਦਾ ਸਿਸਟਮ ਹੈ ਹੋਰ ਤਰੀਕੇ ਦਾ। ਸਾਡੀ ਹੈ ਡੈਮੋਕ੍ਰੈਟਿਕ ਪਾਰਟੀ। ਇੱਥੇ ਹਰੇਕ ਨੂੰ ਆਪਦੇ ਵਿਚਾਰ ਰੱਖਣ ਦਾ ਹੱਕ ਹੈ, ਹਰੇਕ ਨੂੰ ਆਪਦੇ ਵਿਚਾਰ ਦੱਸਣ ਦਾ ਹੱਕ ਹੈ ਤੇ ਹਰੇਕ ਨੂੰ ਆਪਦੀ ਗੱਲ ਕਹਿਣ ਦਾ ਹੱਕ ਹੈ। ਸੋ ਦੋਨਾਂ ਦੇ ਵਰਕਿੰਗ ਸਟਾਈਲ 'ਚ ਬਹੁਤ ਫਰਕ ਹੈ, ਆਪਾਂ ਇਹ ਨਾ ਕੰਪੇਅਰ ਕਰੀਏ। ਉਹਨਾਂ ਦਾ ਸਿਸਟਮ ਆਪਦਾ। ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਤੇ ਬੀਜੇਪੀ ਦਾ ਆਲਮੋਸਟ ਇੱਕੋ ਜਿਹਾ ਸਿਸਟਮ ਸੀ ਤੇ ਉਹ ਚੱਲਦੇ ਰਹੇ ਤੇ ਅੱਜ ਕਿੱਥੇ ਆ ਗੱਲ ਖੜੀ ਸ਼੍ਰੋਮਣੀ ਅਕਾਲੀ ਦਲ। ਸੋ ਡੈਮੋਕ੍ਰੈਟਿਕ ਸਿਸਟਮ ਪਾਰਟੀਆਂ 'ਚ ਵੀ ਜਿਉਂਦਾ ਰਹੂਗਾ ਤੇ ਪਾਰਟੀਆਂ ਜਿਉਂਦੀਆਂ ਰਹਿਣਗੀਆਂ, ਸਾਹ ਲੈਂਦੀਆਂ ਰਹਿਣਗੀਆਂ ਤੇ ਲੀਡਰਾਂ ਨੂੰ ਪਤਾ ਲੱਗਦਾ ਰਹੂਗਾ ਕਿ ਇੱਥੇ ਇੱਥੇ ਅਸੀਂ ਗਲਤੀਆਂ ਕੀਤੀਆਂ ਤੇ ਗਲਤੀਆਂ ਦਾ ਅਹਿਸਾਸ ਆਉਂਦਾ ਰਹੂਗਾ।
ਮੈਂ ਪਹਿਲਾਂ ਵੀ ਇੰਟਰਨਲ ਡੈਮੋਕ੍ਰੇਸੀ ਦੀ ਗੱਲ ਕਰਦੇ ਹਾਂ, ਡਿਕਟੇਟਰਸ਼ਿਪ ਵਾਲੀ ਗੱਲ।
ਪ੍ਰਗਟ ਸਿੰਘ, ਮੇਰਾ ਦੂਜਾ ਸਵਾਲ ਇੱਕ ਵਾਰ, ਤੁਸੀਂ ਕਿਸਾਨੀ ਦੀ ਗੱਲ ਕੀਤੀ, ਜਿਹੜੀ ਰੂਲਿੰਗ ਗਵਰਨਮੈਂਟ ਹੈ, ਉਹਨਾਂ ਨੇ ਕਿਹਾ ਸੀ ਕਿ ਅਸੀਂ ਸਾਰੇ ਫਸਲਾਂ ਤੇ MSP ਦੇਵਾਂਗੇ, ਚੁਟਕੀਆਂ ਵੀ ਵੱਜੀ ਸੀ ਔਰ ਦੇਵਾਂਗੇ। ਹਰਿਆਣਾ ਨੇ 24 ਫਸਲਾਂ ਤੇ MSP ਦਿੱਤੀ ਹੈ, ਨਾਲ ਦਾ ਗਵੰਡੀ ਸੂਬਾ ਹੈ, ਉੱਥੇ ਉਹਨਾਂ ਨੇ ਦਿੱਤੀ ਹੈ। ਕਾਂਗਰਸ ਨੇ ਅੱਜ ਤੱਕ ਇਸ ਨੂੰ ਲੈ ਕੇ ਆਵਾਜ਼ ਨਹੀਂ ਚੁੱਕੀ ਕਿ ਅਗਰ ਤੁਸੀਂ ਕਿਹਾ ਸੀ ਤਾਂ ਤੁਸੀਂ ਕਿਉਂ ਨਹੀਂ ਕਰਦੇ?
ਦੇਖੋ, ਕੁਝ ਚੀਜ਼ਾਂ ਤਾਂ ਸਾਡੀ ਇਹ ਠੀਕ ਹੈ ਕਿ ਜਿਹੜੀ ਲੀਡਰਸ਼ਿਪ ਹੈਗੀ ਆ, ਉਹਨੂੰ ਲੈਣੀਆਂ ਚਾਹੀਦੀਆਂ, ਅੱਗੇ ਲਿਜਾਣੀਆਂ ਚਾਹੀਦੀਆਂ, ਬਟ ਦੇਖੋ, ਜਿਹੜੀ MSP ਵਾਲੀ ਗੱਲ ਹੈ, ਇਹ ਤਾਂ ਜਿਹੜੀ ਮੌਕੇ ਦੀ ਸਰਕਾਰ ਹੈ, ਕਿਉਂਕਿ ਇਹ ਤਾਂ ਖੜੀ ਹੁੰਦੀ ਵੀ ਨਹੀਂ ਦਿਸ ਰਹੀ, MSP ਦੇਣ ਦੀ ਤਾਂ ਦੂਰ ਦੀ ਗੱਲ ਹੈ, ਕਿਉਂਕਿ ਤਿੰਨ ਤਾਂ ਇਹਨਾਂ ਨੇ ਮਾਈਨਿੰਗ ਮਿਨਿਸਟਰ ਬਦਲ ਲਏ, ਫਿਰ ਉਹ ਚੁਟਕੀਆਂ ਵਾਲੀ ਬੀਬੀ ਵਿਚਾਰੀ ਚਲੇ ਗਈ। ਹੁਣ ਕਿਉਂ ਯਾਰ ਤੁਸੀਂ ਮਗਰ ਉਹਦੇ ਪਏ ਰਹਿੰਦੇ ਹੋ ਹਮੇਸ਼ਾ? ਕਿਉਂ ਉਹਦੀ ਗੱਲ ਹੀ ਕਰਦੇ ਹੋ? ਕੋਈ ਚੁਟਕੀਆਂ ਮਾਰ ਗਈ, ਚੁਟਕੀਆਂ ਮਾਰ ਗਈ ਵਿਚਾਰੀ, ਉਹ ਵੀ ਕਹਿ ਗਈ ਵੀ ਹਾਂ ਵੀ ਮੇਰੇ ਕੋਲ ਗਲਤੀ ਹੋ ਗਈ।
ਸੀਐਮ ਸਾਹਿਬ ਨੇ ਵੀ ਕਿਹਾ, ਸੀਐਮ ਸਾਹਿਬ ਨੇ ਵੀ ਕਿਹਾ।
ਉਹ ਨਹੀਂ, CM ਸਾਹਿਬ ਤਾਂ ਬਹੁਤ ਕੁਝ ਕਹਿੰਦੇ ਯਾਰ ਸ਼ਾਮ ਨੂੰ।
ਐਮਐਲਏ ਸਾਹਿਬ,
CM ਸਾਹਿਬ ਤਾਂ ਬਹੁਤ
ਐਮਐਲਏ ਸਾਹਿਬ, ਇੱਕ ਗੰਭੀਰ ਇਸ਼ੂ ਹੋਰ ਸੀ ਪੰਜਾਬ ਦਾ, ਜਿਹਦੇ ਤੇ ਕਾਂਗਰਸ ਪਾਰਟੀ ਨੇ ਸਖਤ ਸਟੈਂਡ ਜਿਸ ਤਰ੍ਹਾਂ ਦਾ ਲੈਣਾ ਚਾਹੀਦਾ ਸੀ, ਨਜ਼ਰ ਨਹੀਂ ਆਇਆ। ਉਹ ਸੀ ਪੀਲੀਭੀਤ ਯੂਪੀ ਦੇ ਵਿੱਚ ਹੋਇਆ ਪੁਲਿਸ ਐਨਕਾਊਂਟਰ। ਉਹਦੇ ਉੱਤੇ ਕਾਂਗਰਸ ਪਾਰਟੀ ਨੇ ਕੋਈ ਸਟੈਂਡ ਸਪਸ਼ਟ ਨਹੀਂ ਕੀਤਾ ਹੁਣ ਤੱਕ ਕਿ ਉਹ ਕੀ ਸੋਚਦੇ ਆ ਪੁਲਿਸ ਐਨਕਾਊਂਟਰ ਨੂੰ ਸ਼ੱਕ।
ਦੇਖੋ, ਮੈਂ ਤਾਂ ਜਲੰਧਰ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ ਵਿੱਚ ਮੈਂ ਕਿਹਾ ਸੀ ਵੀ ਬਹੁਤ ਸ਼ੱਕ ਦੇ ਦਾਇਰੇ ਦੇ ਵਿੱਚ ਆ, ਬਹੁਤ ਵੱਡੀ ਕਨਸਪੀਰੇਸੀ ਲੱਗਦੀ ਆ, ਕਿਉਂਕਿ ਤਿੰਨ ਉਹ ਯੂਥ ਜਿਹੜੇ ਆ, ਹੋ ਸਕਦਾ ਕਿਤੇ ਮਾਈਨਰ ਗਲਤੀਆਂ ਹੋਈਆਂ ਹੋਣ, ਪਰ ਜੋ ਮੈਨੂੰ ਇਨਪੁਟ ਮਿਲੀ ਹੈਗੀ ਆ ਵੀ ਉਹ ਤਾਂ ਬਿਲਕੁਲ ਇੱਕ ਦਿਹਾੜੀਦਾਰ ਜਿਹੜੇ ਲੇਬਰ ਕਰਨ ਵਾਲੇ ਤਿੰਨ ਨੌਜਵਾਨ ਸੀ।
ਜੀ।
ਸ਼ਾਇਦ ਕਿਤੇ ਥੋੜੀ ਬਹੁਤੀ ਗਲਤੀ ਹੋਈ ਹੋਵੇ, ਲੇਕਿਨ ਐਡੀ ਕਨਸਪੀਰੇਸੀ ਵਾਲੀ ਗੱਲ ਜੋ ਆਮ ਲੋਕਾਂ ਤੋਂ ਆਮ ਜਿਹੜੀ ਹੈਗੀ ਆ ਸੁਣਨ ਨੂੰ ਮਿਲਦੀ ਆ, ਔਰ ਬਿਲਕੁਲ ਉਹਦੀ CBI ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ, ਕਿਉਂਕਿ ਇਹੋ ਜਿਹੇ ਕੰਮ ਜਿਹੜੇ ਆ ਉਹ ਪਹਿਲੇ ਸਮਿਆਂ ਦੇ ਵਿੱਚ ਵੀ ਹੋਏ ਆ।
ਲੇਕਿਨ ਹੁਣ ਵੀ ਭਗਵੰਤ ਮਾਨ ਜੀ ਬਿਲਕੁਲ ਚੁੱਪ ਕਰਕੇ ਬੈਠੇ ਆ। ਜਦੋਂ ਕਿਤੇ ਜੋਕ ਜੂਕ ਸੁਣਾਉਂਦਾ ਹੁੰਦਾ ਤਾਂ ਫਿਰ ਉਹ ਕਿਤੇ ਆਪੇ ਹੀ ਸੁਣਾ ਸੁਣੂ ਲੈਂਦੇ ਆ, ਉਹ ਕਿਤੇ ਤੁਹਾਡੇ ਨਾਲ ਵੀ ਨਹੀਂ ਸਾਂਝੀ ਕਰਦੇ, ਸੱਚੀ ਗੱਲ ਤਾਂ ਹੈ।
ਬਹੁਤ ਸਾਰੇ ਇਸ਼ੂ ਨੇ ਜਿਨ੍ਹਾਂ ਨੂੰ ਤੁਸੀਂ ਤਾਂ ਵਿਅਕਤੀਗਤ ਤੌਰ ਤੇ ਐਡਰੈਸ ਕਰ ਦਿੰਦੇ ਹੋ, ਪਰ ਕਲੈਕਟਿਵ ਕਾਂਗਰਸ ਦਾ ਜਿਹੜਾ ਸਟੈਂਡ ਹੈ ਉਹ ਨਜ਼ਰ ਕਿਉਂ ਨਹੀਂ ਆਉਂਦਾ?
ਨਹੀਂ, ਆ ਕਲੈਕਟਿਵ ਹੀ ਆ ਯਾਰ। ਆਹ ਦੇਖੋ ਤਾਂ ਦੋ ਵਾਈਸ ਪ੍ਰੈਜ਼ੀਡੈਂਟ ਬੈਠੇ, ਇੱਕ ਫਾਰਮਰ ਯੂਥ ਦਾ ਪ੍ਰਧਾਨ ਬੈਠਾ, ਇੱਕ ਜ਼ਿਲ੍ਹੇ ਦਾ ਪ੍ਰਧਾਨ ਬੈਠਾ। ਤੇ
ਕਾਂਗਰਸ ਪ੍ਰੈਜ਼ੀਡੈਂਟ ਕਿੱਥੇ ਨੇ?
ਕਾਂਗਰਸ ਪ੍ਰੈਜ਼ੀਡੈਂਟ ਮੈਨੂੰ ਲੱਗਦਾ ਉੱਥੇ ਦਿੱਲੀ ਬਿਜ਼ੀ ਹੋਣਗੇ ਜਾਂ ਮੈਨੂੰ ਲੱਗਦਾ ਵੀ ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ।
ਐਮਐਲਏ ਸਾਹਿਬ, ਇਹਦੇ ਨਾਲ ਹੀ ਜੁੜਿਆ ਹੋਇਆ ਸਵਾਲ ਹੋਰ ਹੈ। ਕਾਂਗਰਸ ਦਾ ਇਤਿਹਾਸ ਹੈ ਪੰਜਾਬ ਕਾਂਗਰਸ ਦਾ, ਜਦੋਂ ਜਦੋਂ ਵਿਰੋਧੀ ਧਿਰ ਚ ਰਹੀ ਹੈ ਤਾਂ ਸੜਕਾਂ ਦੇ ਉੱਤਰ ਕੇ ਸਮੇਂ-ਸਮੇਂ ਤੇ ਸਰਕਾਰ ਦੀ ਘੇਰਾਬੰਦੀ ਕਰਦੀ ਰਹੀ ਹੈ, ਅੰਦੋਲਨ ਕਰਦੀ ਰਹੀ ਹੈ। ਪਰ ਪਿਛਲੇ ਕੁਝ ਸਮੇਂ ਤੋਂ ਪੰਜਾਬ ਕਾਂਗਰਸ ਜਿਹੜੀ ਹੈ ਆਪਣੀ ਲੜਾਈ ਸਿਰਫ ਸੋਸ਼ਲ ਮੀਡੀਆ ਤੇ ਲੜ ਰਹੀ ਹੈ, ਟਵਿੱਟਰ ਤੇ ਲੜ ਰਹੀ ਹੈ, ਉਸ ਤਰ੍ਹਾਂ ਸੜਕਾਂ ਤੇ ਉਤਰਦੀ ਨਹੀਂ ਦਿਖ ਰਹੀ।
ਮੈਨੂੰ ਲੱਗਦਾ ਤੁਹਾਡੀ ਗੱਲ ਠੀਕ ਹੈਗੀ ਆ, ਸਾਨੂੰ ਸੜਕਾਂ ਤੇ ਆਉਣ ਦੀ ਜ਼ਰੂਰਤ ਹੈਗੀ ਆ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਇਹ 'ਚ ਕਿੱਥੇ ਘਾਟ ਹੈ?
ਲੇਕਿਨ ਇਹ ਵੀ ਆ ਕਿ ਪਿਛਲੇ ਸਮੇਂ 'ਚ ਇਲੈਕਸ਼ਨਸ ਹੀ ਇੰਨੀਆਂ ਹੋ ਰਹੀਆਂ, ਮੈਨੂੰ ਲੱਗਦਾ ਵੀ ਇੱਕ ਤੋਂ ਬਾਅਦ ਦੂਜੀ, ਦੂਜੀ ਤੋਂ ਬਾਅਦ ਤੀਜੀ, ਕਿਉਂਕਿ ਕੋਈ ਇਹੋ ਜਿਹਾ ਮਹੀਨਾ ਨਹੀਂ ਹੋਇਆ ਵੀ ਜਿਹਦੇ ਵਿੱਚ, ਕਿਉਂਕਿ ਵੈਸੇ ਤਾਂ ਬੀਜੇਪੀ ਕਹਿੰਦੀ ਕਿ ਵਨ ਇਲੈਕਸ਼ਨ ਵਨ ਨੇਸ਼ਨ ਬਣਾਉਣਾ, ਲੇਕਿਨ ਮੈਨੂੰ ਲੱਗਦਾ ਕਿ ਪਿਛਲੇ ਸਮਿਆਂ ਦੇ ਵਿੱਚ ਕਿਉਂਕਿ J&K ਦੀ ਵੀ ਇਕੱਲੀ ਇਲੈਕਸ਼ਨ, ਮਹਾਰਾਸ਼ਟਰ ਦੀ ਵੀ ਕਿਤੇ ਇਕੱਲੀ ਇਲੈਕਸ਼ਨ, ਮੈਨੂੰ ਲੱਗਦਾ ਹਰ ਇਕੱਲੀ ਇਕੱਲੀ ਇਲੈਕਸ਼ਨ ਹੁਣ ਇੱਥੇ, ਕਿਉਂਕਿ ਇਹਨਾਂ ਨੇ ਪਿਛਲੇ 2.5 ਸਾਲ ਤੱਕ ਕਰਾਇਆ ਹੀ ਕੁਛ ਨਹੀਂ, ਤੇ ਹੁਣ ਜਿਹੜੀਆਂ ਆ ਪਿਛਲੇ ਸਮੇਂ ਪੰਚਾਇਤਾਂ ਦੀਆਂ ਇਲੈਕਸ਼ਨਾਂ ਹੋਈਆਂ ਤੇ ਪੰਚਾਇਤਾਂ ਦੀਆਂ ਇਲੈਕਸ਼ਨਾਂ ਦੇ ਵਿੱਚ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇਹਨਾਂ ਨੇ ਕੀਤਾ ਕੀ ਆ, ਤੇ ਹੁਣ ਜਦੋਂ ਕਾਰਪੋਰੇਸ਼ਨ ਦੀਆਂ ਹੋਈਆਂ ਤੇ ਹੁਣ ਕਾਰਪੋਰੇਸ਼ਨ ਦੀਆਂ ਵੀ ਤੁਹਾਡੇ ਸਾਹਮਣੇ ਹੀ ਆ। ਸਾਡਾ ਇੱਕ ਮਤਲਬ ਦੇਖੋ ਆ ਪਟਿਆਲੇ ਦੇ ਵਿੱਚ ਸਾਡਾ ਮੁੰਡਾ ਉਹ ਸੰਜੀਵ ਕਾਲੂ ਆ ਯੂਥ ਦਾ, ਉਹਨੂੰ ਚੱਕ ਕੇ ਪੁਲਿਸ ਲੈ ਗਈ, ਉਹਨੂੰ ਕਹਿੰਦੇ ਜਾਂ ਤਾਂ ਫਿਰ ਅੰਦਰ ਰਹਿ ਲਾ।
ਯੂਥ ਦਾ ਪ੍ਰਧਾਨ,
ਅੱਛਾ ਦੇਖੋ ਉਹ ਬੇਸਿਕਲੀ ਅੰਦਰ ਰਹਿ ਕੇ ਵੀ ਜਿੱਤ ਗਿਆ।
21 ਤਰੀਕ ਸ਼ਾਮੀ ਛੱਡ ਵੀ ਦਿੱਤਾ ਸੀ।
ਹਾਂ, ਸ਼ਾਮ ਨੂੰ ਛੱਡ ਦਿੱਤਾ ਵੀ ਹਾਂ ਵੀ ਸਾਡੇ ਤੇ ਪ੍ਰੈਸ਼ਰ ਬੜਾ। ਤੇ ਮੈਂ ਤਾਂ ਨਾਨਕ ਸਿੰਘ ਹੋਣੀ ਸਾਡੇ SSP ਆ ਪਟਿਆਲੇ ਦੇ, ਮੈਂ ਤਾਂ ਉਹਨਾਂ ਨੂੰ ਫੋਨ ਕਰਕੇ ਵੀ ਕਿਹਾ ਸੀਗਾ, ਮੈਂ ਕਿਹਾ ਨਾਨਕ ਸਿੰਘ ਜੀ ਤੁਸੀਂ ਇੰਸਟੀਟਿਊਸ਼ਨ ਹੋ, ਕਿਉਂਕਿ ਅਲਟੀਮੇਟਲੀ ਜਦੋਂ ਉਹਨਾਂ ਪੋਸਟਾਂ ਤੇ ਬੰਦੇ ਕੰਮ ਕਰਦੇ ਆ ਤਾਂ ਫਿਰ ਉਹ ਇੰਸਟੀਟਿਊਸ਼ਨਸ ਹੀ ਹੁੰਦੀ ਆ ਵੀ ਇਹ ਕੰਮ ਨਾ ਕਰੋ, ਕਿਉਂਕਿ ਨਾਨਕ ਸਿੰਘ ਦਾ ਨਾਂ ਹੀ ਆਪਣੇ ਆਪ ਦੇ ਵਿੱਚ ਸਾਡੀ ਫਿਲਾਸਫੀ ਤੋਂ ਸ਼ੁਰੂ ਹੁੰਦਾ।
ਲੇਕਿਨ ਕੰਮ ਤੋਂ ਬਾਬਾ ਵਾਲੇ।
ਕੰਮ ਤਾਂ ਤੁਹਾਨੂੰ ਵੀ ਪਤਾ ਮੈਨੂੰ।
ਬਾਕੀ ਤੁਹਾਡੀ ਸਲਾਹ ਚੰਗੀ ਹੈ ਤੇ ਗੌਰ ਕਰਾਂਗੇ।
Thank you very much.